ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜ਼ੀਰ ਕੇ। ਦੋਸਤੋ, ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਸਗਨ ਪੈਲਸ ਮਹਿਲ ਕਲਾਂ। ਮਹਿਲ ਕਲਾਂ ਦੇ ਵਿੱਚ ਬਰਨਾਲੇ ਤੋਂ ਜਦੋਂ ਆਉਂਦੇ ਆ ਤਾਂ ਮਹਿਲ ਕਲਾਂ ਐਂਟਰ ਹੋਣ ਤੋਂ ਪਹਿਲਾਂ ਹੀ ਇਹ ਪੈਲਸ ਬਣਿਆ ਹੋਇਆ। ਇਸ ਪੈਲਸ ਦੇ ਵਿੱਚ ਬਹੁਤ ਸਾਰੇ ਵਿਆਹ ਜਿਹੜੇ ਇਸ ਇਲਾਕੇ ਭਰ ਤੋਂ ਨਹੀਂ, ਹੋਰ ਵੀ ਇਲਾਕਿਆਂ ਤੋਂ ਇੱਥੇ ਆ ਕੇ ਲੋਕ ਮੈਰਿਜ ਕਰਦੇ ਆ। ਸਗਨ ਪੈਲਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਇੱਥੇ ਸਹੂਲਤਾਂ ਮੁਹੱਈਆ ਕਰਾਈਆਂ ਗਈਆਂ ਨੇ ਗਾਹਕਾਂ ਦੇ ਵਾਸਤੇ। ਅੱਜ ਬਹੁਤ ਸੋਹਣਾ ਸ਼ਾਨਦਾਰ ਪੈਲਸ ਜਿਹੜਾ ਇਹ ਤਿਆਰ ਹੈ। ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿ ਅੰਦਰ ਦਾ ਕਿਵੇਂ ਦਾ ਮਾਹੌਲ ਹੈ, ਕਿਉਂਕਿ ਅੱਜ ਜਿਹੜਾ ਇੱਥੇ ਫੰਕਸ਼ਨ ਹੈ ਤੇ ਲਗਾਤਾਰ ਇੱਥੇ ਫੰਕਸ਼ਨ ਹੋ ਰਹੇ ਆ। ਸਗਨ ਪੈਲਸ ਮਹਿਲ ਕਲਾਂ ਦੀ ਚਰਚਾ ਇਲਾਕੇ ਦੇ ਵਿੱਚ ਪੂਰੀ ਹੈ, ਕਿਉਂਕਿ ਜਦੋਂ ਵੀ ਇਲਾਕੇ ਦੇ ਵਿੱਚ ਕਿਸੇ ਦੇ ਵਿਆਹ ਹੁੰਦਾ ਹੈ ਤਾਂ ਹਮੇਸ਼ਾ ਸਗਨ ਪੈਲਸ ਦਾ ਜ਼ਿਕਰ ਹੁੰਦਾ ਹੈ ਪਰਿਵਾਰਾਂ ਦੇ ਵਿੱਚ ਕਿ ਸਗਨ ਪੈਲਸ ਕਰਨਾ ਹੈ। ਤਾਂ ਸਗਨ ਪੈਲਸ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਅੱਜ ਫੁੱਲਾਂ ਦੇ ਨਾਲ ਸਜਿਆ ਹੋਇਆ ਪੈਲਸ ਜਿਹੜਾ ਸਾਹਮਣੇ ਤੁਹਾਨੂੰ ਦਿਸ ਰਿਹਾ, ਇਹ ਮੇਨ ਗੇਟ ਦੇ ਉੱਤੇ ਅਸੀਂ ਖੜੇ ਹਾਂ ਤੇ ਸਗਨ ਪੈਲਸ ਦੇ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕਿ ਆਖਰ ਕਿਹੜੀਆਂ-ਕਿਹੜੀਆਂ ਹੋਰ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਬਾਈ ਬਿੱਟੂ ਮਾਨ ਦੇ ਵੱਲੋਂ। ਤੇ ਚੱਲਦੇ ਹਾਂ ਅੰਦਰ, ਆਓ ਦੇਖਦੇ ਹਾਂ ਕਿ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇ ਨਾਲ ਅੱਜ ਇਸ ਪੈਲਸ ਨੂੰ ਲਾਂਚ ਕੀਤਾ ਗਿਆ। ਆਓ ਚੱਲਦੇ ਹਾਂ ਅੰਦਰ। ਪੈਲਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮਹਿਲ ਕਲਾਂ ਤੋਂ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜਗਸੀਰ ਸਿੰਘ ਜੀ ਬਿੱਟੂ ਮਾਨ ਸਾਡੇ ਨਾਲ ਆ। ਬਿੱਟੂ ਬਾਈ, ਬਹੁਤ ਸੋਹਣਾ ਪੈਲਸ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਤਕਰੀਬਨ ਵੱਡੇ ਵੱਡੇ ਪੈਲਸਾਂ ਦਾ ਭੁਲੇਖਾ ਜਿਹੜਾ ਅੱਜ ਪੈਂਦਾ ਸਗਨ ਪੈਲਸ ਦੇ ਵਿੱਚ, ਲੋੜ ਵੀ ਸੀ। ਕਿਵੇਂ ਦੇਖਦੇ ਹੋ, ਕਸਟਮਰ ਦੀ ਡਿਮਾਂਡ ਵਧੀ ਸੀ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਧੰਨਵਾਦ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਫਤਿਹ ਸਾਂਝੀ ਕਰਦੇ ਹਾਂ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਵਾਲ ਤੁਸੀਂ ਕੀਤਾ ਬਾਈ ਜੀ, ਇਹ ਵੀ ਡਿਮਾਂਡ ਵਧੀ ਸੀ। ਜਿਹੜੇ ਹੁਣ ਦੇ ਬੱਚੇ ਨੇ, ਉਹਨਾਂ ਦੀ ਕੁਛ ਕੁਛ ਡਿਮਾਂਡ ਅਲੱਗ ਹੋ ਚੁੱਕੀ ਆਪਣੇ ਨਾਲੋਂ। ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਨ ਵਾਸਤੇ ਇਹ ਸਾਰਾ ਕੁਝ ਜੋ ਫਲਾਵਰ ਵਗੈਰਾ ਦਾ, ਕੋਈ ਕੈਟਰਿੰਗ ਦਾ, ਕੋਈ ਸਟਾਲਾਂ ਵਗੈਰਾ ਦਾ ਆਪਾਂ ਇੱਥੇ ਪ੍ਰਬੰਧ ਕੀਤਾ। ਉਹਨਾਂ ਦੇ ਮੰਨ ਕੇ ਚੱਲੋ ਵੀ ਜੋ ਵੀ ਉਹਨਾਂ ਦੇ ਦਿਲ ਦੇ ਵਿੱਚ ਸੁਪਨੇ ਸੀ, ਉਹਨਾਂ ਨੂੰ ਪੂਰਾ ਕਰਨ ਵਾਸਤੇ ਆਪਾਂ ਇਹ ਸਾਰਾ ਕੁਝ ਕੀਤਾ। ਔਰ ਅੱਗੇ ਤੋਂ ਜੇਕਰ ਕਿਸੇ ਬੱਚੇ ਦੀ ਹੋਰ ਵੀ ਡਿਮਾਂਡ ਆਊਗੀ, ਉਹਨਾਂ ਦੀ ਡਿਮਾਂਡ ਲੈ ਕੇ ਆਪਾਂ ਉਹ ਵੀ ਪੂਰੀ ਕਰਾਂਗੇ।
ਅੱਛਾ, ਇਲਾਕੇ ਦੇ ਵਿੱਚ ਇਹ ਵੀ ਬੜਾ ਇੱਕ ਧਾਰਨਾ ਹੈਗੀ ਹਨਾ, ਸਾਰੇ ਜਿੰਨੇ ਵੀ ਲਵੇ 40-50 ਪਿੰਡ ਲੱਗਦੇ ਆ, ਜਦੋਂ ਵੀ ਕਿਸੇ ਬੱਚੇ ਦਾ ਵਿਆਹ ਹੁੰਦਾ ਤਾਂ ਸਗਨ ਪੈਲਸ ਇੱਕ ਵਾਰ ਪਰਿਵਾਰ ਦੇ ਦਿਮਾਗ 'ਚ ਆਉਂਦਾ।
ਇਹ ਬਾਈ ਜੀ, ਜਿਹੜਾ ਇਹ ਦਿਮਾਗ ਦੇ ਵਿੱਚ ਆਉਣਾਗਾ, ਜਿਹੜਾ ਸ਼ਗਨ ਪੈਲਸ ਦੀ ਇਮਾਰਤ ਬਣੀ ਹੋਈ ਹੈ, ਇਹਨੂੰ ਆਪਾਂ ਕਾਫੀ ਸਮੇਂ ਤੋਂ ਸਾਂਭ ਸੰਭਾਲ ਕਰਕੇ ਚਲਾ ਰਹੇ ਹਾਂ। ਜਿਹੜੇ ਇੱਥੋਂ ਦੇ ਲੋਕੀ ਨੇ, ਉਹ ਆਪਾਂ ਨੂੰ ਦਿਲੋਂ ਪਿਆਰ ਕਰਦੇ ਆ। ਦਿਲੋਂ ਪਿਆਰ ਕਰਨ ਦਾ ਉਹਨਾਂ ਦਾ ਮਤਲਬ ਇੱਕੋ ਹੀ ਮਕਸਦ ਆ, ਅਸੀਂ ਵੀ ਖੋਜ ਕੀਤੀ ਇਸ ਗੱਲ ਤੇ। ਸਾਡੇ ਕੋਲੇ ਕੋਈ ਮੀਡੀਅਮ ਵਰਗ ਦਾ ਲੋਕ ਆ ਜੇ, ਕੋਈ ਉਦੋਂ ਚੰਗਾ ਘਰ ਆ ਜੇ, ਸਭ ਬੰਦੇ ਨੂੰ ਅਸੀਂ ਪੈਲਸ ਦੇ ਕੇ ਭੇਜਣਾਗਾ। ਕੋਈ ਵੀ ਐਦਾਂ ਦਾ ਕੋਈ ਪਰਿਵਾਰ ਨਹੀਂ ਹੈਗਾ ਜਿਹਨੂੰ ਮੈਂ ਇੱਥੋਂ ਮਨਾ ਕਰਕੇ ਨਾਰਾਜ਼ ਹੋ ਕੇ ਜਾਵੇ।
ਆ ਵੀ ਨਿਰਾਸ਼ ਕੀ ਹੋ ਗਈ,
ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਪਾਂ ਇੱਥੇ ਬੈਠੇ ਆ ਬਾਈ ਜੀ। ਕੋਈ ਗਰੀਬ ਪਰਿਵਾਰ ਆਵੇ, ਕੋਈ ਅਮੀਰ ਪਰਿਵਾਰ ਆਵੇ, ਠੀਕ ਹੈ, ਸਭ ਨੂੰ ਅੰਦਰ ਬੈਠ ਕੇ ਦਫ਼ਤਰ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਉਹਨਾਂ ਦਾ ਕੋਈ ਡਿਮਾਂਡ ਹੁੰਦੀ ਹੈ, ਉਹਨਾਂ ਦੀ ਪੂਰੀ ਕਰਕੇ ਭੇਜਾਂਗੇ ਭੇਜਾਂਗੇ।
ਸੋ ਬਹੁਤ ਇਹ ਵੀ ਖੁਸ਼ੀ ਦੀ ਗੱਲ ਆ ਨਾ। ਇੱਕ ਇਹ ਵੀ ਬਿੱਟੂ ਵੀਰ ਹਨਾ ਰਹਿੰਦਾ ਕਿ ਜੇ ਕੋਈ ਵੀ ਫੰਕਸ਼ਨ ਹੋਵੇ, ਭਾਵੇਂ ਉਹ ਸੀਜ਼ਨ ਤੋਂ ਬਾਅਦ ਹੋਵੇ, ਤੁਸੀਂ ਫੇਰ ਵੀ ਕਿਸੇ ਨੂੰ ਜਵਾਬ ਨਹੀਂ ਦਿੰਦੇ ਹਨਾ, ਕਿਸੇ ਵੀ ਗੱਲ ਨੂੰ ਲੈ ਕੇ ਪੈਲਸ ਦੀ ਜੇ ਲੋੜ ਹੁੰਦੀ ਹੈ ਜਿੱਥੇ।
ਦੇਖੋ ਬਾਈ ਕੋਈ ਵੀ ਸੰਸਥਾ ਕਿਸੇ ਵਾਸਤੇ ਹੀ ਬਣੀ ਆ।
ਜੀ, ਜੀ।
ਚਲੋ ਇਹ ਮੈਰਿਜ ਪੈਲਸ ਆ ਜੀ।
ਜੀ।
ਜਿਵੇਂ ਹੁਣ ਮੰਨ ਕੇ ਚਲੋ ਇਹ ਮੈਰਿਜ ਪੈਲਸ ਜਿਹੜੇ ਕੰਮ ਵਾਸਤੇ ਬਣਿਆਗਾ, ਜੇ ਕਿਸੇ ਦੇ ਕੰਮ ਹੀ ਨਾ ਆਇਆ ਯਾਰ, ਫਿਰ ਇਹ ਬਣਾ ਕੇ ਕੀ ਕਰਨਾ ਗਾ?
ਜੀ।
ਠੀਕ ਹੈ ਨਾ? ਸਾਡਾ ਇੱਕੋ ਹੀ ਇੱਕ ਸੁਪਨਾ ਗਾ ਯਾਰ ਵੀ ਸਾਡੀ ਇਮਾਰਤ ਦੇ ਅੰਦਰ ਆਓ, ਆ ਕੇ ਸਾਡੇ ਨਾਲ ਤੁਸੀਂ ਗੱਲਬਾਤ ਕਰੋ, ਅਸੀਂ ਤੁਹਾਨੂੰ ਕਦੇ ਵੀ ਖਾਲੀ ਨਹੀਂ ਮੋੜਾਂਗੇ।
ਅੱਛਾ, ਪਾਰਕਿੰਗ ਦਾ ਕਿਵੇਂ?
ਸਭ ਕੁਝ ਪਾਰਕਿੰਗ ਦਾ ਬਾਈ ਜੀ, ਪੱਕੀ ਪਾਰਕਿੰਗ ਆ। ਪੈਲਸ ਦੇ ਅੰਦਰ ਪਾਰਕਿੰਗ ਆ, ਕੁਝ ਸਾਡੀ ਜਗ੍ਹਾ ਪੈਲਸ ਤੋਂ ਬਾਹਰ ਆ, ਉਹ ਵੀ ਪੱਕੀ ਆ।
ਜੀ।
ਮੀਂਹ ਦਾ ਨਹੀਂ ਕੋਈ ਡਰ, ਹਨੇਰੀ ਦਾ ਨਹੀਂ ਕੋਈ ਡਰ, ਜਦੋਂ ਮਰਜ਼ੀ ਦਿਨ ਰਾਤ 24 ਘੰਟੇ ਅਸੀਂ ਲੋਕਾਂ ਦੀ ਸੇਵਾ ਲਈ ਹਾਜ਼ਰ ਖੜੇ ਆ।
ਅੱਛਾ, ਹੁਣ ਕੀ ਕੀ ਨਵੇਂ ਪ੍ਰਬੰਧ ਨੇ ਕੈਟਰਿੰਗ ਦੇ ਵਿੱਚ ਜਾਂ ਕੋਈ ਕੁਰਸੀਆਂ ਸੋਫਿਆਂ ਦੇ ਵਿੱਚ, ਜਾਂ ਕਿੰਨਾ ਕੁ ਬਦਲਾਅ ਪੈਲਸ 'ਚ ਹੋਰ ਕੀਤਾ ਜਿਹੜਾ ਨਵੇਂ update ਕੀ ਕੀਤੀ ਆ?
ਜਿਹੜੀ update ਆ ਬਾਈ ਜੀ, ਦੇਖੋ ਜਦੋਂ ਇੱਥੇ ਕਸਟਮਰ ਆਊਗਾ ਉਹ ਦੇਖ ਕੇ ਆਪਣੇ ਆਪ ਹੀ ਆਪਣੀ ਜ਼ਬਾਨ ਦੇ ਵਿੱਚੋਂ ਬਿਆਨ ਕਰੇ, ਸਾਡਾ ਬਿਆਨ ਕੀਤਾ ਵਾ ਯਾਰ ਸੋਹਣਾ ਨਹੀਂ ਲੱਗਦਾ।
ਜੀ, ਨਹੀਂ, ਅੱਜ ਮੈਂ ਵੀ ਦੇਖਿਆ ਬਹੁਤ ਸੋਹਣਾ, ਤਕਰੀਬਨ ਅੰਦਰੋਂ ਵੜਦੇ ਨੂੰ ਮਨ ਖੁਸ਼ ਹੁੰਦਾ।
ਠੀਕ ਹੈ ਨਾ? ਦੇਖੋ ਜੇਕਰ ਕੋਈ ਬੰਦਾ ਆਪਣੇ ਕੋਈ ਬੁਕਿੰਗ ਲਈ ਕੋਈ ਵੀ ਕਸਟਮਰ ਆਵੇ, ਪਹਿਲਾ ਨੰਬਰ ਤਾਂ ਉਹ ਸਾਡੇ ਲਈ ਰੱਬ ਦਾ ਰੂਪ ਹੈ।
ਜੀ।
ਜਦੋਂ ਉਹਨਾਂ ਦੀ ਆਤਮਾ ਖੁਸ਼ ਹੋਊ ਤਾਂ ਉਹ ਸਾਨੂੰ ਬੁਕਿੰਗ ਆਪਣੇ ਆਪ ਹੀ ਦੇਣਗੇ।
ਜੀ।
ਹਾਂਜੀ।
ਸੋ ਇਹ ਵੀ ਇੱਕ ਧਾਰਨਾ ਹਨਾ ਕਿ ਬੁਕਿੰਗ ਚੋਂ ਬੁਕਿੰਗ ਨਿਕਲਦੀ ਆ ਹਨਾ। ਹਾਂ
ਬਿਲਕੁਲ ਜੀ, ਬਿਲਕੁਲ। ਜੇਕਰ ਮੰਨ ਕੇ ਚੱਲੋ ਇੱਕ ਵਿਆਹ ਦੇ ਵਿੱਚ 400 500 ਲੋਕ ਆਏ ਨੇ, ਉਹਨਾਂ ਦੇ ਮਨ ਨੂੰ 10 5 10 ਨੂੰ ਹੀ ਆਪਣਾ ਪੈਲਸ ਮੋਹ ਗਿਆ, ਤਾਂ ਸਾਡੇ ਕਸਟਮਰ ਹੋਰ ਵੀ ਅੱਗੇ ਤੋਂ ਅੱਗੇ।
ਹਾਂ, ਅੱਗੇ ਅੱਗੇ ਕਸਟਮਰ।
ਠੀਕ ਹੈ ਨਾ? ਅੱਜ ਤੱਕ ਕਿਸੇ ਵੀ ਕਸਟਮਰ ਨਾਲ ਤੁਸੀਂ ਗੱਲ ਕਰਕੇ ਦੇਖ ਲਓ ਜੀ, ਕਿਸੇ ਨਾਲ ਕੋਈ ਖਿਲਵਾੜ ਨਹੀਂ ਹੋਇਆ, ਕਿਸੇ ਨਾਲ ਕੋਈ ਫਰੇਬ ਨਹੀਂ ਹੋਇਆ।
ਜੀ ਜੀ।
ਠੀਕ ਹੈ, ਜੋ ਵੀ ਬੰਦਾ ਇੱਥੇ ਆਇਆਗਾ ਆਪਣੇ ਕੋਲ ਖੁਸ਼ ਹੋ ਕੇ ਗਿਆ।
ਜੀ। ਸੋ ਬਹੁਤ ਖੁਸ਼ੀ ਦੀ ਗੱਲ ਹੈ ਇਹ, ਕਿਉਂਕਿ ਆਮ ਦੇਖਿਆ ਆਫ ਸੀਜ਼ਨ ਦੇ ਵਿੱਚ ਵੀ ਕੋਈ ਸਾਂਝੇ ਸਮਾਗਮ ਹੁੰਦੇ ਆ, ਕੋਈ ਯੂਥ ਕਲੱਬਾਂ ਦੇ ਸਮਾਗਮ ਹੁੰਦੇ ਆ, ਬਾਈ ਬਿੱਟੂ ਮਾਨ ਦਾ ਤੇ ਇਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਸਾਰਿਆਂ ਦਾ ਹੀ ਭਰਵਾਂ ਸਹਿਯੋਗ ਰਹਿੰਦਾ। ਤੇ ਅਸੀਂ ਆਪਣੇ ਵੱਲੋਂ ਅਪੀਲ ਕਰਦੇ ਹਾਂ ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਮੂਹਰੇ ਸੀਜ਼ਨ ਸਟਾਰਟ ਹੋ ਗਿਆ ਤੇ ਨਰਾਤੇ ਚੱਲ ਰਹੇ ਆ, ਇਸ ਤੋਂ ਬਾਅਦ ਲਗਾਤਾਰ ਮੈਰਿਜਾਂ ਹੋਣੀਆਂ ਨੇ। ਸੋ ਸਾਰੇ ਭਰਾ, ਤੁਸੀਂ ਕੋਈ ਰਿਸੈਪਸ਼ਨ ਕਰਨੀ ਹੈ, ਤੁਸੀਂ ਕੋਈ ਰਿੰਗ ਸੈਰੇਮਨੀ ਦਾ ਫੰਕਸ਼ਨ ਕਰਨਾ, ਤੁਸੀਂ ਕੋਈ ਮੈਰਿਜ ਦਾ ਫੰਕਸ਼ਨ ਕਰਨਾ, ਜਾਂ ਮੂਹਰੇ ਲੋਹੜੀਆਂ ਆ ਰਹੀਆਂ, ਲੋਹੜੀ ਜਾਗੋ, ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ, ਤੁਹਾਨੂੰ ਇੱਕ ਛੱਤ ਥੱਲੇ ਤਕਰੀਬਨ ਸਾਰੀਆਂ ਸਹੂਲਤਾਂ ਹੀ ਮਿਲਣੀਆਂ ਨੇ।
A to Z ਸਹੂਲਤ ਦੇਵਾਂਗੇ ਬਾਈ ਜੀ।
ਜੀ।
ਠੀਕ ਹੈ ਨਾ? ਪਰ ਸਾਡੇ ਪੈਲਸ ਵੱਲੋਂ ਔਰ ਸਾਡੇ ਪ੍ਰਬੰਧ ਵੱਲੋਂ ਅਸੀਂ ਵੀ ਸਾਰੇ ਸਾਡੇ ਕਸਟਮਰ ਵੀਰਾਂ ਨੂੰ ਇੱਕ ਵਾਰ ਜ਼ਰੂਰ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਦੇ ਆਪਣੇ ਬੱਚੇ ਬਾਹਰ ਗਏ ਨੇ, ਜਿਸ ਤਰ੍ਹਾਂ ਦਾ ਵੀ ਪ੍ਰਬੰਧ ਸਾਡੇ ਕੋਲ ਲੈਣਾ ਚਾਹੁੰਦੇ ਨੇ, ਇੱਕ ਵਾਰੀ ਸਾਡੇ ਕੋਲੇ ਦਫ਼ਤਰ ਆ ਕੇ ਜ਼ਰੂਰ ਮਿਲ ਕੇ ਜਾਵੋ।
ਜੀ ਜੀ। ਅੱਛਾ ਬਿੱਟੂ ਬਾਈ, ਜਿਵੇਂ ਆਮ ਦੇਖਿਆ ਨਾ ਕਿ ਜਾਗੋਆਂ ਬਾਹਰ ਹੁੰਦੀਆਂ, ਘਰਾਂ ਦੇ ਵਿੱਚ ਹੁੰਦੀਆਂ, ਉਹਦੇ ਲਈ ਕਿੰਨੇ ਕੁ ਪ੍ਰਬੰਧ ਨੇ ਆਪਣੇ ਵੱਲੋਂ? ਕਿਉਂਕਿ ਟੈਂਟ ਦਾ ਵੀ ਤੁਹਾਡਾ ਬਹੁਤ ਵੱਡਾ ਇੱਕ ਨਾਮ ਆ ਇਲਾਕੇ 'ਚ।
ਦੇਖੋ ਜੀ, ਜਿਹੜਾ ਟੈਂਟ ਦਾ ਕੰਮ ਹੈ ਜੀ, ਅਸੀਂ ਕੰਮ ਘੱਟ ਤੋਂ ਘੱਟ ਅਸੀਂ 30 ਸਾਲ ਪੁਰਾਣਾ ਸਾਡਾ ਕੰਮ ਹੋ ਚੁੱਕਿਆ।
ਜੀ।
ਜਿਸ ਤਰ੍ਹਾਂ ਦੀ ਵੀ ਡਿਮਾਂਡ ਹੁੰਦੀ ਆ, ਉਹ ਵੀ ਅਸੀਂ ਘਰਾਂ ਦੇ ਵਿੱਚ ਪੂਰੀ ਕਰਕੇ ਆਉਣੇ।
ਜੀ।
ਸ਼ਗਨ ਪੈਲਸ ਔਰ ਮਾਨ ਟੈਂਟ ਦਾ ਨਾਮ ਬਣ ਚੁੱਕਿਆ ਬਾਈ ਜੀ। ਇਹ ਨਾਮ ਅਸੀਂ ਸੰਭਾਲ ਕੇ ਰੱਖਣਾ। ਸੰਭਾਲਿਆ ਕਿਵੇਂ ਜਾਊ? ਸਾਡੇ ਵੀਰਾਂ ਦੀ ਕਿਰਪਾ ਨਾਲ।
ਜੀ।
ਜਦੋਂ ਸਾਨੂੰ ਉਹ, ਹਾਂਜੀ, ਜਦੋਂ ਸਾਨੂੰ ਉਹ ਲਾਈਕ ਕਰਨਗੇ ਤਾਂ ਅਸੀਂ ਅੱਗੇ ਹੋਰ ਵਧਾਂਗੇ।
ਜੀ।
ਉਹਨਾਂ ਦੇ ਲਾਈਕ ਕਰਨ ਤੇ ਅਸੀਂ ਅੱਗੇ ਵਧਣਾ।
ਜੀ, ਸੋ ਬੜੀ ਖੁਸ਼ੀ ਦੀ ਗੱਲ ਆ। ਸੋ ਸਾਰੇ ਭਰਾ ਨੋਟ ਕਰ ਲਓ, ਨੰਬਰ ਅਸੀਂ ਥੱਲੇ ਸਗਨ ਪੈਲਸ ਦਾ ਜਿਹੜਾ ਮੈਂਸ਼ਨ ਕਰਾਂਗੇ ਸਕਰੀਨ ਦੇ ਉੱਤੇ। ਤੇ ਹੋਰ ਜਿਹੜੀ ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਘਰੇ ਫੰਕਸ਼ਨ ਆ, ਭਾਵੇਂ ਤੁਹਾਡੇ ਪਿੰਡ ਜਾਗੋ ਆ, ਘਰੇ ਪ੍ਰੋਗਰਾਮ ਆ ਕੋਈ, ਹਰ ਸਹੂਲਤ ਤੁਹਾਨੂੰ ਪੈਲਸ ਵਰਗੀ ਉੱਥੇ ਵੀ ਮਿਲੂਗੀ। ਤੇ ਜਿਹੜੇ ਭਰਾਵਾਂ ਨੇ ਪੈਲਸ ਦੇ ਵਿੱਚ ਪ੍ਰੋਗਰਾਮ ਕਰਨਾ ਤਾਂ ਨੋਟ ਕਰ ਲਿਓ ਸਾਰੇ ਜਾਣੇ। ਬਰਨਾਲੇ ਤੋਂ ਜਦੋਂ ਆਉਣੇ ਆ, ਮਹਿਲ ਕਲਾਂ ਵੜਨ ਤੋਂ ਪਹਿਲਾਂ ਇਹ ਪੈਲਸ ਆਉਂਦਾ, ਤੇ ਜਦੋਂ ਲੁਧਿਆਣੇ ਤੋਂ ਆਉਂਦੇ ਆ, ਮਹਿਲ ਕਲਾਂ ਲੰਘਣ ਸਾਰ ਇਹ ਪੈਲਸ ਆਉਂਦਾ ਹੈ, ਗੁਰਪ੍ਰੀਤ ਹੋਲੀ ਹਾਰਟ ਪਬਲਿਕ ਸਕੂਲ ਦੇ ਨਾਲ ਹੈ। ਸੋ ਸਾਰੇ ਭਰਾ ਜਰੂਰ ਪਹੁੰਚਿਓ ਤੇ ਪਰਿਵਾਰਾਂ ਦੇ ਬੱਚਿਆਂ ਦੀ ਖੁਸ਼ੀਆਂ ਦੇ ਲਈ, ਜਿੰਨੇ ਵੀ ਬੱਚੇ ਕੋਈ ਦੇਸ਼ ਵਿਦੇਸ਼ ਤੋਂ ਆ ਕੇ ਇੱਥੇ ਵਿਆਹ ਕਰਨਾ ਚਾਹੁੰਦੇ ਆ, ਉਹਨਾਂ ਦੀ ਹਰ ਸਹੂਲਤ ਨੂੰ ਪੂਰਾ ਕੀਤਾ ਗਿਆ। ਕੈਟਰਿੰਗ ਦੇ ਵਿੱਚ ਵੀ ਨਵੀਂ update ਆ, ਤੇ ਉਸ ਦੇ ਨਾਲ ਹੀ ਜਿਹੜੇ ਹੋਰ ਫਲਾਵਰ ਡੈਕੋਰੇਸ਼ਨ, ਲਾਈਟ ਡੈਕੋਰੇਸ਼ਨ ਦੇ ਵਿੱਚ ਵੀ ਬਹੁਤ ਬਦਲਾਅ ਕੀਤੇ ਆ, ਫੁੱਲ ਏਸੀ ਕੀਤਾ ਗਿਆ ਤੇ ਅੰਦਰੋਂ ਵੀ ਬਹੁਤ ਸੋਹਣੀ ਸਟੇਜ, ਦੋਨੇ ਸਟੇਜਾਂ, ਸਗਨ ਵਾਲੀ ਸਟੇਜ ਬਹੁਤ ਸੋਹਣੀਆਂ ਤਿਆਰ ਕੀਤੀਆਂ ਗਈਆਂ ਨੇ। ਸੋ ਸਾਰੇ ਜਾਣੇ ਨੋਟ ਕਰ ਲਓ, ਜਰੂਰ ਪਹੁੰਚਿਓ ਸਗਨ ਪੈਲਸ ਦੇ ਵਿੱਚ। ਮੈਨੂੰ ਦਿਓ ਇਜਾਜ਼ਤ, ਧੰਨਵਾਦ।